ਲੈ ਵੀ ਮਿੱਤਰੋ, ਅੱਜ ਆਪਾਂ ਤੁਹਾਡੇ ਵਾਸਤੇ
ਦੋ ਕੱਟੀਆਂ ਦੀ ਵੀਡੀਓ ਕਵਰ ਕੀਤੀ ਆ ਮਿੱਤਰੋ। ਇਹ ਘਰ ਦੇ ਵਿੱਚੋਂ ਅਕਸਰ ਹੀ ਵੀਡੀਓ ਬਣਦੀਆਂ ਰਹਿੰਦੀਆਂ ਨੇ। ਤੀਜੇ ਚੌਥੇ ਦਿਨ ਆਪਾਂ ਇਹ ਘਰ ਦੇ ਵਿੱਚੋਂ ਵੀਡੀਓ ਕਵਰ ਕਰਦੇ ਹਾਂ। ਰੇਟ ਬਹੁਤ ਬਾਈ ਦੇ ਛੋਟੇ ਹੁੰਦੇ ਆ, ਤਾਂ ਕਰਕੇ ਕੱਟੀਆਂ ਬਾਈ ਲਵੋਂ ਸੇਲ ਹੁੰਦੀਆਂ ਰਹਿੰਦੀਆਂ ਨੇ। ਜਿਹੜੇ ਮੇਰੇ ਯਾਰ ਵੈਲੀਆਂ ਦਾ ਘੱਟ ਪ੍ਰਾਈਜ਼ ਆ ਤੇ ਵਧੀਆ ਕੱਟੀਆਂ ਖਰੀਦਣੀਆਂ ਨੇ, ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਨੂੰ ਫੋਨ ਕਰਕੇ ਜਦੋਂ ਮਰਜ਼ੀ ਕੱਟੀਆਂ ਬੁੱਕ ਕਰ ਸਕਦੇ ਹੋ। ਬਾਈ ਲਵੇ ਅਕਸਰ ਹੀ ਕੱਟੀਆਂ ਖੜੀਆਂ ਹੁੰਦੀਆਂ ਨੇ ਮਿੱਤਰੋ। ਅੱਜ ਆਪਾਂ ਦੋ ਕੱਟੀਆਂ ਦੀ ਵੀਡੀਓ ਕਵਰ ਕੀਤੀ ਆ ਤੇ ਫੁੱਲ ਡਿਟੇਲ ਵੀਡੀਓ ਦੇ ਵਿੱਚ ਹੀ ਦੇ ਦਾਂਗੇ। ਲਾਸਟ ਤੱਕ ਵੀਡੀਓ ਮਿੱਤਰੋ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਜੋ ਕਿ ਆਉਣ ਵਾਲੀ ਅਪਡੇਟ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ, ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ। ਅੱਜ ਕਰਦੇ ਆਪਾਂ ਇਹ ਦੋਹੇ ਕੱਟੀਆਂ ਦੀ ਗੱਲ ਮਿੱਤਰੋ। ਇੱਕ ਇੱਕ ਸਾਲ ਇਹਨਾਂ ਦੀ ਉਮਰ ਰਹਿਣੀ ਆ। ਇੱਕ ਕੱਟੀ ਮਿੱਤਰੋ ਜੈਡ ਬਲੈਕ ਰਹਿਣੀ ਆ। ਜਿਵੇਂ ਕਿ ਤੁਹਾਨੂੰ ਪਤਾ ਬਈ, ਜੈਡ ਬਲੈਕ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਆ ਤੇ ਬਾਈ ਲਵੇ ਇੱਕ ਜੈਡ ਬਲੈਕ ਤੇ ਇੱਕ ਮੋਹਰਾ ਦੇ ਵਿੱਚ ਆ ਗਈ। ਜੇ ਗੱਲ ਇਹਨਾਂ ਦੇ ਸੀਮਨਾਂ ਦੇ ਰਿਕਾਰਡ ਦੀ ਕਰੀ ਜਾਏ ਮਿੱਤਰੋ, 13 ਤੋਂ 14 ਲੀਟਰ ਇਹਨਾਂ ਦੀਆਂ ਮਾਵਾਂ ਥੱਲੇ ਦੁੱਧ ਹੈ ਤੇ ਆਪ ਵਧੀਆ ਸੀਮਨਾਂ ਦੀਆਂ ਇਹ ਕੱਟੀਆਂ ਨੇ, ਪੂਰੀਆਂ ਸਮੀਆਂ ਪਲੀਆਂ ਨੇ। ਰੇਟ ਜਮੀ ਜਾਇਜ਼ ਰਹਿਣੇ ਨੇ। ਰੇਟ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ ਤੇ ਵੀਡੀਓ ਲਾਸਟ ਤੱਕ ਦੇਖਿਓ। ਕੱਟੀਆਂ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ ਮਿੱਤਰੋ। ਰੇਟ ਜਮੀ ਛੋਟੇ ਛੋਟੇ ਹੁੰਦੇ ਆ ਬਾਈ ਦੇ। ਇੱਕ ਵਾਰੀ ਫੋਨ ਲਾ ਕੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਕੱਟੀਆਂ ਖਰੀਦ ਸਕਦੇ ਹੋ। ਜੇ ਕਿਸੇ ਨੇ ਇਹ ਕੱਟੀਆਂ ਘਰੇ ਵੀ ਮੰਗਾਉਣੀਆਂ ਨੇ ਨਾ ਬਾਈ, ਆਨਲਾਈਨ ਬਾਈ ਦਾ ਕੰਮ ਆ। ਅੱਧੀ ਪੇਮੈਂਟ ਪਾ ਕੇ ਬਾਈ ਤੁਹਾਡੇ ਘਰੇ ਕੱਟੀਆਂ ਭੇਜ ਦੂਗਾ ਤੇ ਬਾਕੀ ਦੀ ਪੇਮੈਂਟ ਤੁਸੀਂ ਘਰੇ ਆ ਕੇ ਦੇ ਸਕਦੇ ਹੋ। ਬਾਕੀ ਕੁਆਲਿਟੀ ਕੱਟੀਆਂ ਦੀ ਬਹੁਤ ਹੀ ਜ਼ਿਆਦਾ ਚੰਗੀ ਆ। ਇੱਕ ਇੱਕ ਸਾਲ ਉਮਰ ਆ, ਪੂਰੀ ਵਧੀਆ ਫੇਸ ਕੁਆਲਿਟੀ, ਬੂਥ ਬਾਥ ਬਹੁਤ ਲੰਬੀ ਆ। ਕੁਆਲਿਟੀ ਤੁਹਾਡੇ ਸਾਹਮਣੇ ਆ ਮਿੱਤਰੋ, ਫਟਾਫਟ ਕਰਕੇ ਸੰਪਰਕ, ਕੱਟੀਆਂ ਤੁਸੀਂ ਖਰੀਦ ਸਕਦੇ ਹੋ। ਪਿੰਡ ਵਾਹੀ ਦਾ ਮਹਿਲ ਖੁਰਦ, ਜ਼ਿਲ੍ਹਾ ਬਰਨਾਲੇ ਦੇ ਵਿੱਚ ਇਹ ਕੱਟੀਆਂ ਖੜੀਆਂ ਨੇ ਮਿੱਤਰੋ। ਫੁੱਲ ਜੈਡ ਬਲੈਕ ਇੱਕ ਕੱਟੀ, ਜੈਡ ਬਲੈਕ ਦੀ ਡਿਮਾਂਡ ਬਹੁਤ ਹੀ ਜ਼ਿਆਦਾ ਆ। ਤੇ ਜੇ ਕਿਸੇ ਨੇ ਆਪਣੇ ਚੈਨਲ ਤੇ ਐਡ ਕਰਵਾਉਣੀ ਆ ਮਿੱਤਰੋ, ਆਪਣਾ ਬਾਇਓ ਦੇ ਵਿੱਚ ਨੰਬਰ ਪਾਇਆ ਹੋਇਆ, ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ। ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਆਪਾਂ ਐਡ ਕਰਦੇ ਹਾਂ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਜੋ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਮਿੱਤਰੋ ਸਾਰਿਆਂ ਦਾ। ਵਧੀਆ ਵਧੀਆ ਵੀਡੀਓ ਦੇਖਣ ਲਈ ਬਣੇ ਰਹੋ।